ਪਹਿਲੀ ਲਾਮ ਹੈ ਪ੍ਰਵਿਰਤੀ ਕਰਮ। ਹਰ ਪਹਿਲੜੀ ਲਾਮ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ, ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ ਪਾਪ ਤਜਾਇਆ ਬਲਰਾਮ ਜੀਓ। ਪਹਿਲੀ ਲਾਭ ਪ੍ਰਵਿਰਤੀ ਕਰਮ ਹੈ। ਪ੍ਰਵਿਰਤੀ ਦਾ ਅਰਥ ਹੈ ਪ੍ਰਵੇਸ਼ ਕਰਨਾ। ਉਂਝ ਗੁਰਸਿੱਖੀ ਵਿੱਚ ਪ੍ਰਵਿਰਤੀ ਤੇ ਨਿਰਵਿਰਤੀ ਦੋਨੋਂ ਸਵੀਕਾਰ ਨੇ ਜੀ। ਪ੍ਰਵਿਰਤੀ ਦਾ ਅਰਥ ਹੈ ਪ੍ਰਵੇਸ਼ ਕਰਨਾ। ਸਿੱਖ ਨੇ ਪ੍ਰਵਿਰਤੀ ਕਰਮ ਵਿੱਚ ਵਹਿ ਰਹਿ ਕੇ ਵੀ ਨਿਰਵਿਰਤੀ ਰਹਿਣਾ ਹੈ। ਭਾਵਾਂ ਪਹਿਲੀ ਲਾਮ ਦਾ ਭਾਵ ਹੈ ਕਿ ਕੱਲਾ ਗ੍ਰਿਹਸਤ ਵਿੱਚ ਪ੍ਰਵੇਸ਼ ਨਾ ਕਰ ਮਨੁੱਖ, ਕਿ ਸੱਚ ਏਵੇ ਆਤਮਿਕ ਜੀਵਨ ਵਿੱਚ ਰੱਬ ਦੇ ਮਿਲਾਪ ਦੀ ਪਹਿਲੀ ਪ੍ਰਵਿਰਤੀ ਕਰਮ ਏਵੇ ਤੂੰ ਧਰਮ ਨੂੰ ਦ੍ਰਿੜ ਕਰ, ਤੇ ਧਰਮ ਨੂੰ ਦ੍ਰਿੜ ਕਰਨਾ ਕਰਤਾਰ ਦੇ ਨਾਮ ਨੂੰ ਜਪਣਾ। ਪਹਿਲਾ ਪਹਿਲਾ ਸਟੈਪ ਇਹ ਵੀ ਜੀ ਵਾਹਿਗੁਰੂ ਜੀ ਦੇ ਨਾਮ ਨੂੰ ਜਪਣਾ। ਉਂਝ ਮੈਂ ਫਿਰ ਬੇਨਤੀ ਕਰਦੇ ਹਾਂ, ਸਿੱਖ ਗ੍ਰਿਹਸਤ ਵਿੱਚ ਪ੍ਰਵਿਰਤ ਵਿੱਚ ਰਹਿ ਕੇ ਨਿਰਵਿਰਤ ਹੈ। ਜਿਵੇਂ ਅਕਸਰ ਵਿਆਹ ਵਿੱਚ ਹਰ ਪ੍ਰਚਾਰਕ ਇਹ ਪ੍ਰਮਾਣ ਦਿੰਦਾ ਹੈ ਕਿ ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨੈਸਾਣੈ। ਦੋ ਉਦਾਹਰਨ ਨੇ ਨਾ, ਕਮਲ ਦਾ ਫੁੱਲ ਪ੍ਰਵਿਰਤ ਹੈ ਪਰ ਸੰਗਤ ਜੀ ਨਾਲ ਨਿਰਵਿਰਤ ਵੀ ਹੈ। ਕਮਲ ਦਾ ਫੁੱਲ ਜੜ੍ਹਾਂ ਆਪਣੀਆਂ ਪਾਣੀ ਵਿੱਚ ਚਿੱਕੜ ਵਿੱਚ ਰੱਖਦਾ ਹੈ, ਉਹ ਪ੍ਰਵਿਰਤੀ ਹੈ ਉਹਦੀ, ਪਰ ਆਪਣੇ ਫੁੱਲ ਨੂੰ ਚਿੱਕੜ ਨਾਲ ਭਿੱਜਣ ਨਹੀਂ ਦਿੰਦਾ, ਉਹਨੂੰ ਦਾਗ ਨਹੀਂ ਲੱਗਣ ਦਿੰਦਾ। ਜੜ੍ਹਾਂ ਪ੍ਰਵਿਰਤ ਨੇ, ਫੁੱਲ ਨਿਰਵਿਰਤ ਹੈ। ਮੁਰਗਾਬੀ ਪਾਣੀ ਵਿੱਚ ਆਉਂਦੀ ਏ, ਪੈਰ ਉਹਦੇ ਪਾਣੀ ਵਿੱਚ ਪ੍ਰਵਿਰਤ ਨੇ, ਪਰ ਖੰਭ ਜਿਹੜੇ ਨੇ ਉਹਦੇ ਨਿਰਵਿਰਤ ਨੇ। ਸਤਿਗੁਰਾਂ ਨੇ ਕਿਹਾ ਪ੍ਰਵਿਰਤੀ ਕਰਮ ਧਰਮ ਦ੍ਰਿੜ ਕਰਨਾ। ਅਗਲਾ ਇਹ ਜੀ ਧਰਮ ਕੌਣ ਦ੍ਰਿੜ ਕਰਾਏਗਾ, ਨਾਮ ਕੌਣ ਦ੍ਰਿੜ ਕਰਾਏਗਾ? ਅਗਲੀ ਲਾਮ ਹੈ ਹਰ ਦੂਜੜੀ ਲਾਮ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ, ਨਿਰਭਉ ਭੈ ਮਨ ਹੋਏ ਹਉਮੈ ਮੈਲ ਗਵਾਇਆ ਬਲਰਾਮ ਜੀਓ। ਦੂਸਰੀ ਲਾਮ ਸਤਿਗੁਰ ਪੁਰਖ ਦਾ ਮਿਲਾਪ ਹੈ, ਧਰਮ ਦ੍ਰਿੜ ਕਰਾਉਣ ਵਾਲੇ, ਨਾਮ ਦ੍ਰਿੜ ਕਰਾਉਣ ਵਾਲੇ ਸਮਰੱਥ ਸਤਿਗੁਰੂ ਨੇ, ਉਹਨਾਂ ਨੇ ਕਰਤਾਰ ਦਾ ਭੈ ਅੰਦਰ ਵਸਾ ਦਿੱਤਾ, ਉਸ ਭੈ ਵਿੱਚੋਂ ਨਿਰਭਉ ਨੇ ਜਨਮ ਲਿਆ ਹੈ। ਤੇ ਅਗਲੀ ਤੀਸਰੀ ਲਾਮ ਚਾਕ ਤੇ ਬੈਰਾਗ ਦੀ ਹੈ। ਇਹ ਵੀ ਆਤਮਿਕ ਅਵਸਥਾ ਸਾਰੀਆਂ। ਹਰ ਤੀਜੜੀ ਲਾਮ ਮਨ ਚਾਉ ਭਇਆ ਬੈਰਾਗੀਆਂ ਬਲਰਾਮ ਜੀਓ। ਚਾਅ ਤੇ ਬੈਰਾਗ ਦੋਨੋਂ ਨੇ। ਇੱਕ ਪਾਸੇ ਬਿਰਹਾ ਦੀ ਕਾਂਗ ਉੱਠਦੀ ਹੈ ਤੇ ਜਗਿਆਸੂ ਬੇਬਲ ਹੋ ਕੇ ਬੈਰਾਗ ਵਿੱਚ ਜ਼ਾਰੋ ਜ਼ਾਰ ਹੁੰਦਾ ਹੈ, ਤੇ ਦੂਜੇ ਪਾਸੇ ਰੋਣ ਤੋਂ ਬਾਅਦ ਇੱਕ ਚਾਅ ਬਣਦਾ ਹੈ ਕਿ ਸਾਈਂ ਦੇ ਨਾਲ ਮਿਲਾਪ ਹੋਣਾ ਹੈ। ਪਿਆਰਿਓ, ਚੌਥੀ ਲਾਮ ਹੈ ਤਾਂ ਸਿਰਫ ਇੱਕ ਇੱਕ ਤੁਕ ਲਈ ਜੀ। ਹਰ ਚੌਥੜੀ ਲਾਮ ਮਨ ਸਹਿਜ ਭਇਆ ਹਰ ਪਾਇਆ ਬਲਰਾਮ ਜੀਓ। ਚੌਥੀ ਲਾਮ ਸਹਿਜ ਅਵਸਥਾ ਦੀ ਹੈ, ਹਰੀ ਪਰਮਾਤਮਾ ਵਾਹਿਗੁਰੂ ਜੀ ਨੂੰ ਪਾਣ ਦੀ ਹੈ। ਇੱਥੇ ਅੱਜ ਸਤਿਗੁਰਾਂ ਨੇ ਬਚਨ ਕੀਤੇ ਨੇ ਜੀ। ਪਹਿਲਾ ਪਦਾ ਸੀ ਕਿ ਵਿਆਹ ਦਾ ਸਾਜੋ ਸਮਾਨ ਇਕੱਠਾ ਕਰਦੇ ਪਏ ਆ, ਤੇ ਮਹਾਰਾਜ ਬਚਨ ਕਰ ਰਿਹਾ, ਭਾਈ ਸਿੱਖੋ, ਜਦੋਂ ਵਾਹਿਗੁਰੂ ਦੇ ਗੁਣ ਗਾਏ ਨਾ, ਇਹ ਸਾਰਾ ਸਮਾਨ ਇਕੱਠਾ ਹੋ ਗਿਆ।
ਫਿਰ ਇਹ ਵੀ ਸੁਣ ਲਿਆ ਕਿ ਵਾਹਿਗੁਰੂ ਐਸੇ ਪਤੀ ਨੇ ਜਿਹੜਾ ਕਦੀ ਖਤਮ ਨਹੀਂ ਹੁੰਦਾ। ਅਕਾਲ ਮੂਰਤ ਵਰ ਪਾਇਆ ਅਬਿਨਾਸੀ, ਨਾ ਕਦੇ ਮਰੇ ਨਾ ਜਾਇਆ। ਉਸ ਪਤੀ ਨੇ ਕਦੀ ਮਰਨਾ ਨਹੀਂ। ਇੱਕ ਹੋਰ, ਨਾ ਉਹ ਮਰੈ ਨਾ ਹੋਵੈ ਸੋਗ, ਦਿੰਦਾ ਰਹੇ ਨਾ ਚੂਕੈ ਭੋਗ।